ਹਨ।
ਥੱਲੀ ਵਰੋਲੇ ਕੇਤੜੇ ਪਰਬਤ ਬੇਤਾਲਾ।
ਤੇ ਕਹਿੰਦੇ ਕਈ ਥਾਵਾਂ ਤੇ ਜੋ ਭੌਂਦੇ ਭਾਵ ਭਟਕਦੇ ਫਿਰਦੇ ਹਨ, ਕਈ ਪਰਬਤਾਂ ਦੇ ਵਿੱਚ ਕਹਿੰਦੇ ਪੂਤਨਿਆਂ ਵਾਂਗ ਰਹਿੰਦੇ ਹਨ। ਇਸੇ ਤਰ੍ਹਾਂ ਕਹਿੰਦੇ ਕਿਤਨੇ ਕਈ ਥਾਵਾਂ ਤੇ ਭੂਤਾਂ ਪ੍ਰੇਤਾਂ ਵਾਲੇ ਕੁਕਰਮ ਕਰਦੇ ਹਨ। ਐਸੇ ਸਰੂਪ ਤਾਲ ਤੋਂ ਜੋ ਬੇਤਾਲ ਹੋਏ ਰਹਿੰਦੇ ਹਨ।
ਨਦੀਆਂ ਨਾਲੇ ਕੇਤੜੇ ਸਰਵਰ ਅਸਰਾਲਾ।
ਤੇ ਕਈ ਕਿਤਨੇ ਹੀ ਜੋ ਨਦੀਆਂ ਨਾਲੇ ਤੇ ਕਿਤਨੇ ਹੀ ਜੋ ਭਿਆਨਕ ਜੋ ਸਮੁੰਦਰ ਹਨ। ਇਸੇ ਤਰ੍ਹਾਂ ਕਹਿੰਦੇ ਕਿਤਨੇ ਹੀ ਆਸਾ ਤ੍ਰਿਸ਼ਨਾ ਰੂਪੀ ਜੋ ਨਦੀਆਂ ਤੇ ਵਿਸ਼ੇ ਵਿਕਾਰਾਂ ਰੂਪੀ ਜੋ ਨਾਲਿਆਂ ਵਾਲੇ ਹਨ। ਸੰਸਾਰ ਰੂਪੀ ਜੋ ਭਿਆਨਕ ਸਮੁੰਦਰ ਦੇ ਵਿੱਚ ਕਹਿੰਦੇ ਪਦਾਰਥ ਰੂਪੀ ਜੋ ਪਾਣੀ ਹੈ, ਇਸ ਦੇ ਵਿੱਚ ਇਹ ਜੋ ਡੁੱਬੇ ਹੋਏ ਹਨ।
ਅੰਬਰ ਤਾਰੇ ਕੇਤੜੇ ਬਿਸੀਅਰ ਪਾਤਾਲਾ।
ਤੇ ਕਿਤਨੇ ਹੀ ਕਹਿੰਦੇ ਆਕਾਸ਼ ਦੇ ਜੋ ਤਾਰੇ ਹਨ, ਕਿਤਨੇ ਹੀ ਪਤਾਲਾਂ ਦੇ ਵਿੱਚ ਜੋ ਸੱਪ ਰਹਿੰਦੇ ਹਨ, ਤੇ ਕਿਤਨੇ ਹੀ ਸੰਸਾਰ ਰੂਪੀ ਆਕਾਸ਼ ਦੇ ਵਿੱਚ ਜੋ ਰਿੱਧੀਆਂ ਸਿੱਧੀਆਂ ਦਿਖਾਉਣ ਵਾਲੇ ਰੂਪੀ ਜੋ ਤਾਰੇ ਚਮਕਦੇ ਹਨ, ਤੇ ਕਿਤਨੇ ਹੀ ਸੰਸਾਰ ਦੇ ਅੰਦਰ ਪਤਾਲ ਦੇ ਵਿੱਚ ਕਹਿੰਦੇ ਸੱਪਾਂ ਦੇ ਨਿਆਈ ਜੋ ਕਾਮੀ ਕ੍ਰੋਧੀ ਹਨ।
ਭੰਬਲ ਭੂਸੇ ਭੁੱਲਿਆ ਭਵਜਲ ਪਰਨਾਲਾ।
ਕਹਿੰਦੇ ਇਉਂ ਜੋ ਜੀਵ ਹੈ ਭੰਬਲ ਭੂਸੇ ਦੇ ਵਿੱਚ ਕਹਿੰਦੇ ਜੋ ਫਸਿਆ ਹੋਇਆ ਜਨਮ ਦੇ ਗੇੜ ਦੇ ਵਿੱਚ, ਮਰਨ ਦੇ ਗੇੜ ਦੇ ਵਿੱਚ ਭੌਂਦਾ ਫਿਰਦਾ ਹੈ, ਸੰਸਾਰ ਸਮੁੰਦਰ ਦੀ ਪ੍ਰਵਾਹ ਦੇ ਵਿੱਚ ਇਹ ਜੰਮਦਾ ਫਿਰਦਾ ਰਹਿੰਦਾ ਹੈ।
ਇਕਸ ਸਤਿਗੁਰ ਬਾਹਰੇ ਸਭ ਆਲ ਜੰਜਾਲਾ।
ਤੇ ਇੱਕ ਸਤਿਗੁਰੂ ਤੋਂ ਕਹਿੰਦੇ ਜੋ ਬਗੈਰ ਇਹ ਸਾਰੇ ਮਾਇਆ ਦੇ ਜਾਲ ਜੰਜਾਲਾਂ ਦੇ ਵਿੱਚ ਭਾਵ ਜੋ ਬੰਧਨਾਂ ਦੇ ਵਿੱਚ ਪਿਆ ਰਹਿੰਦਾ ਹੈ।
ਬਹੁਤੀ ਘਰੀ ਪ੍ਰਾਹੁਣਾ ਜੋ ਰਹਿੰਦਾ ਭੁੱਖਾ।
ਤੇ ਜਿਵੇਂ ਬਹੁਤੇ ਘਰਾਂ ਦਾ ਜੋ ਪ੍ਰਾਹੁਣਾ ਹੁੰਦਾ ਉਹ ਆਖਰ ਨੂੰ ਭੁੱਖਾ ਹੀ ਰਹਿੰਦਾ ਹੈ।
ਸਾਂਝੀ ਬਬ ਨਾ ਰੋਈਐ ਚਿਤ ਚਿੰਤ ਨਾ ਚੁਖਾ।
ਤੇ ਜੋ ਸਾਂਝੀ ਵਸਤੂ ਤੇ ਚਲੇ ਜਾਣ ਦਾ ਕੋਈ ਕਹਿੰਦੇ ਕੋਈ ਨਹੀਂ ਰੋਂਦਾ, ਕੋਈ ਸਾਂਝੀ ਵਸਤੂ ਚਲੀ ਜਾਵੇ ਤੇ ਚਿੱਤ ਦੇ ਵਿੱਚ ਕਹਿੰਦੇ ਰੰਚਕ ਮਾਤਰ ਵੀ ਉਸ ਦੀ ਕੋਈ ਚਿੰਤਾ ਨਹੀਂ ਹੁੰਦੀ, ਕਿਉਂਕਿ ਸੋਚਦੇ ਹਨ ਇਹ ਸਾਂਝੀ ਹੈ, ਆਪੇ ਠੀਕ ਕਰ ਲੈਣਗੇ।
ਬਾਹਲੀ ਡੂਮੀ ਢੱਡ ਜਿਉ ਉਹ ਕਿਸੈ ਨਾ ਧੁਖਾ।
ਤੇ ਜਿਵੇਂ ਕੋਈ ਬਾਹਲੀ ਜੋ ਡੂਮਾਂ ਦੀ ਜੋ ਢੱਡ ਹੱਥ ਆਈ ਹੋਈ ਜੋ ਵੱਜਦੀ ਨਹੀਂ, ਜੋ ਬਾਹਲੇ ਹੱਥਾਂ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਉਸ ਦੇ ਕਹਿੰਦੇ ਟੁੱਟਣ ਦਾ ਕਿਸੇ ਨੂੰ ਧੋਖਾ ਕੋਈ ਫਿਕਰ ਫਾਕਾ ਨਹੀਂ ਹੁੰਦਾ।
ਵਣ ਵਣ ਕਾਉ ਨਾ ਸੋਹਈ ਕਿਉ ਮਾਣੈ ਸੁਖਾ।
ਤੇ ਜਿਵੇਂ ਜੰਗਲਾਂ ਜੰਗਲਾਂ ਦੇ ਵਿੱਚ ਜੋ ਬ੍ਰਿਛ ਤੇ ਜੋ ਕਾਂ ਸ਼ੋਭਾ ਨਹੀਂ ਪਾਉਂਦਾ, ਤੇ ਫਿਰ ਕਹਿੰਦੇ ਉਹ ਸੁੱਖ ਕਿਵੇਂ ਮਾਣ ਸਕਦਾ ਹੈ, ਭਾਵ ਉਹ ਨਹੀਂ ਮਾਣ ਸਕਦਾ।
ਜੋ ਬਹੁ ਮਿੱਤੀ ਵੇਸੁਆ ਤਨ ਵੇਦਨ ਦੁਖਾ।
ਤੇ ਜਿਵੇਂ ਬਹੁਤੇ ਹੀ ਮਿੱਤਰਾਂ ਵਾਲੀ ਜੋ ਕਹਿੰਦੇ ਜੋ ਵੇਸਵਾ ਹੁੰਦੀ ਹੈ, ਉਸ ਦੇ ਸਰੀਰ ਨੂੰ ਕਹਿੰਦੇ ਦੁੱਖ ਤੇ ਜੋ ਪੀੜਾ ਲੱਗੀ ਰਹਿੰਦੀ ਹੈ।
ਵਿਣ ਗੁਰ ਪੂਜਨ ਹੋਰ ਨਾ ਬਰਨੇ ਬੇਮੁਖਾ।
ਇਸ ਪ੍ਰਕਾਰ ਕਹਿੰਦੇ ਜੋ ਗੁਰੂ ਤੋਂ ਹੀਣੇ ਹਨ ਤੇ ਹੋਰਨਾਂ ਦੇਵੀ ਦੇਵਤਿਆਂ ਦੀ ਜੋ ਪੂਜਾ ਕਰਦੇ ਹਨ ਤੇ ਹੋਰ ਜੋ ਬੇਮੁਖ ਵਰਣਨ ਕਰਦੇ ਹਨ, ਭਾਵ ਜੋ ਕਥਨ ਕਰਦੇ ਰਹਿੰਦੇ ਹਨ, ਦੇਵੀ ਦੇਵਤਿਆਂ ਦੀ ਪੂਜਾ ਦੇ ਵਿੱਚ ਲੱਗੇ ਰਹਿੰਦੇ ਹਨ।
ਵਾਏ ਸੁਣਾਏ ਛਾਨਣੀ ਤਿਸ ਉਠ ਉਠਾਲੇ।
ਤੇ ਜੇਕਰ ਕੋਈ ਕਹਿੰਦੇ ਊਠ ਨੂੰ ਕਹਿੰਦੇ ਉਠਾਉਣ ਵਾਸਤੇ ਕੋਈ ਛਾਨਣੀ ਵਜਾ ਕੇ ਸੁਣਾਵੇ ਤਾਂ ਉਸ ਊਠ ਨੂੰ ਉਠਾ ਨਹੀਂ ਸਕਦਾ।
ਤਾੜੀ ਮਾਰ ਡਰਾਇੰਦਾ ਮੈਗਲ ਮਤਵਾਲੇ।
ਤੇ ਜੇਕਰ ਕੋਈ ਕਹਿੰਦਾ ਜੋ ਮਸਤ ਹਾਥੀ ਨੂੰ ਤਾੜੀ ਮਾਰ ਕੇ ਡਰਾਉਣਾ ਚਾਹੇ, ਉਹ ਡਰਾ ਨਹੀਂ ਸਕਦਾ।
ਬਾਸਕ ਨਾਗੈ ਸਾਹਮਣਾ ਜਿਉ ਦੀਵਾ ਬਾਲੇ।
ਤੇ ਜੇਕਰ ਕੋਈ ਬਾਸਕ ਨਾਗ ਨੂੰ ਡਰਾਉਣ ਵਾਸਤੇ ਕੋਈ ਸਾਹਮਣੇ ਉਸ ਦੇ ਦੀਵਾ ਬਾਲ ਕੇ ਰੱਖ ਦਵੇ ਤੇ ਉਹ ਆਪਣੇ ਫੁੰਕਾਰੇ ਦੇ ਨਾਲ ਉਸ ਦੀਵੇ ਨੂੰ ਬੁਝਾ ਦਿੰਦਾ ਹੈ।
ਸਿਹੂੰ ਸਰੰਜੈ ਸਾਜਿਓ ਅੱਖੀ ਵੇਖਾਲੇ।
ਤੇ ਜਿਵੇਂ ਸ਼ੇਰ ਨੂੰ ਕਹਿੰਦੇ ਅੱਖਾਂ ਕੱਢ ਕੇ ਵਿਖਾਲ ਕੇ ਕੋਈ ਤਾੜਨਾ ਕਰੇ, ਭਾਵ ਡਰਾਉਣਾ ਚਾਹੇ, ਉਸ ਨੂੰ ਡਰਾ ਨਹੀਂ ਸਕਦਾ।
ਸਾਇਰ ਲਹਿਰ ਨਾ ਪੁੱਜਨੀ ਪਾਣੀ ਪਰਨਾਲੇ।
ਤੇ ਜਿਵੇਂ ਗਲੀਆਂ ਦੇ ਪਰਨਾਲਿਆਂ ਦੇ ਵਿੱਚ ਜੋ ਪਾਣੀ ਜੋ ਸਮੁੰਦਰ ਦੀਆਂ ਲਹਿਰਾਂ ਦੇ ਬਰਾਬਰ ਨਹੀਂ ਪੁੱਜ ਸਕਦਾ।
ਅਣਹੋਂਦਾ ਆਪ ਗਣਾਏ ਦੇ ਬੇਮੁਖ ਬੇਤਾਲੇ।
ਇਸ ਪ੍ਰਕਾਰ ਕਹਿੰਦੇ ਅਣਹੋਇਆ ਭਾਵ ਜੋ ਗੁਣ ਤੋਂ ਹੀਣੇ ਹਨ, ਉਹ ਆਪਣਾ ਭਾਵ ਗਿਣਾਉਂਦੇ ਹਨ, ਉਹ ਬੇਮੁਖ ਜੋ ਪੂਤਨਿਆਂ ਦੀ ਨਿਆਈ ਹਨ।
ਪੌੜੀ ਨਾਰ ਪਧਾਰੋ ਬਾਹਰੀ ਸੁਖ ਸੇਜ ਨਾ ਚੜੀਐ।
ਤੇ ਜੋ ਨਾਰ ਜੋ ਇਸਤਰੀ ਆਪਣੇ ਪਤੀ ਤੋਂ ਬਗੈਰ ਭਾਵ ਹੁਕਮ ਤੋਂ ਉਲਟ ਚੱਲਦੀ ਹੈ, ਉਹ ਸੁੱਖ ਨਹੀਂ ਪ੍ਰਾਪਤ ਕਰ ਸਕਦੀ।
ਪੁੱਤ ਨਾ ਮੰਨੈ ਮਾਪਿਆ ਕਾਮ ਜਾਤੀ ਵੜੀਐ।
ਤੇ ਜੋ ਪੁੱਤਰ ਆਪਣੇ ਮਾਪਿਆਂ ਦਾ ਜੋ ਆਖਾ ਨਹੀਂ ਮੰਨਦਾ ਤੇ ਉਹ ਕਹਿੰਦੇ ਨਿਵਣ ਜਾਤ ਦੇ ਭੈੜੀ ਜਾਤ ਵਾਲਾ ਕਹਿੰਦੇ ਗਿਣਿਆ ਜਾਂਦਾ ਹੈ।
ਵਣਜਾਰਾ ਸਾਹੋ ਫਿਰੈ ਵਿਸਾਹੋ ਨਾ ਜੜੀਐ।
ਤੇ ਜੋ ਵਪਾਰੀ ਸ਼ਾਹੂਕਾਰ ਤੋਂ ਬਗੈਰ ਭਾਵ ਸ਼ਾਹੂਕਾਰ ਤੋਂ ਉਹ ਮੁੱਕਰ ਜਾਵੇ ਤੇ ਉਸ ਵਣਜਾਰੇ ਤੇ ਭਰੋਸਾ ਨਹੀਂ ਜੜਿਆ ਜਾਂਦਾ, ਨਹੀਂ ਕੀਤਾ ਜਾ ਸਕਦਾ।
ਸਾਹਿਬ ਸੋ ਹੈ ਆਪਣੇ ਹਥਿਆਰ ਨਾ ਫੜੀਐ।
ਤੇ ਜੋ ਆਪਣੇ ਮਾਲਕ ਦੇ ਸਾਹਮਣੇ ਹਥਿਆਰ ਫੜਨਾ ਭਾਵ ਚੱਕਣਾ ਚੰਗਾ ਨਹੀਂ ਹੁੰਦਾ।
ਕੂੜ ਨਾ ਪਹੁੰਚੈ ਸੱਚ ਸੁਨੋ ਸੱਚ ਘੜਤ ਘੜੀਐ।
ਤੇ ਜਿਵੇਂ ਝੂਠ ਸੱਚ ਦੇ ਬਰਾਬਰ ਨਹੀਂ ਪਹੁੰਚ ਸਕਦਾ, ਸੋ ਕਹਿੰਦੇ ਜੋ ਘਾੜਤਾਂ ਇਹ ਘੜ ਲਈਏ।
ਮੁੰਦਰਾਂ ਕੰਨ ਜਨਾੜੀਆਂ ਤਿੰਨਾਂ ਨਾਲ ਨਾ ਅੜੀਐ।
ਤੇ ਇਸ ਪ੍ਰਕਾਰ ਜਿਨ੍ਹਾਂ ਜੋਗੀਆਂ ਦੇ ਕੰਨਾਂ ਦੇ ਵਿੱਚ ਮੁੰਦਰਾਂ ਹੋਣ, ਉਹਨਾਂ ਨਾਲ ਕਹਿੰਦੇ ਅੜਨਾ ਨਹੀਂ ਚਾਹੀਦਾ, ਕਿਉਂਕਿ ਉਹ ਸ਼ਕਤੀ ਨਾਲ ਨੁਕਸਾਨ ਕਰ ਦਿੰਦੇ ਹਨ।
ਭਾਵ ਜਿਸ ਪ੍ਰਕਾਰ ਗੁਰੂ ਤੋਂ ਕੰਨਾਂ ਰੂਪ ਜੋ ਹਿਰਦਿਆਂ ਦੇ ਵਿੱਚ ਰੂਪ ਮੁੰਦਰਾਂ ਲਈਆਂ ਹਨ, ਉਹਨਾਂ ਨਾਲ ਅੜਨਾ ਨਹੀਂ ਚਾਹੀਦਾ, ਨਿਰਾਦਰ ਨਹੀਂ ਕਰਨਾ ਚਾਹੀਦਾ, ਜੋ ਬੇਮੁਖ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਅੰਤ ਨੂੰ ਕਹਿੰਦੇ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਦੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਥੇ ਹੁਣ ਜੋ 34ਵੀਂ ਵਾਰ ਸਮਾਪਤ ਹੋਈ ਹੈ ਤੇ 35ਵੀਂ ਵਾਰ ਦੀ ਜੋ ਆਰੰਭਤਾ ਹੈ, ਸਭ ਤੋਂ ਵਾਰ ਤੋਂ ਆਰੰਭਤਾ ਤੋਂ ਪਹਿਲਾਂ ਭਾਈ ਸਾਹਿਬ ਜੀ ਜੋ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਜੋ ਮੰਗਲ ਰੂਪ ਉਚਾਰਨ ਕਰਦੇ ਹਨ, ਜੋ ਇੱਕ ਅਦਵੈਤ ਸਰੂਪ ਜੋ ਪਰਮੇਸ਼ਰ ਸਰਬ ਦਾ ਜੋ ਪ੍ਰਕਾਸ਼ਕ ਹੈ, ਸਤ ਜੋ ਨਾਸ਼ ਤੋਂ ਰਹਿਤ ਹੈ, ਗੁਰ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਸਰੂਪ, ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਉਹ ਪ੍ਰਾਪਤ ਹੁੰਦਾ ਹੈ।
ਪੌੜੀ। ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ।
ਦੇ ਜਿਵੇਂ ਕੁੱਤੇ ਨੂੰ ਰਾਜ ਗੱਦੀ ਦੇ ਉੱਤੇ ਬਿਠਾ ਦਈਏ, ਫਿਰ ਵੀ ਕਹਿੰਦੇ ਉਹ ਚੱਕੀ ਹੀ ਚੱਟਣ ਵਾਸਤੇ ਜਾਂਦਾ ਹੈ। ਇਸੇ ਪ੍ਰਕਾਰ ਕਹਿੰਦੇ ਜੋ ਕੁੱਤਿਆਂ ਦੀ ਨਿਆਈ ਜੋ ਲੋਭੀ ਪੁਰਸ਼ ਹਨ, ਉਹਨਾਂ ਨੂੰ ਭਾਵੇਂ ਕਹਿੰਦੇ ਬ੍ਰਹਮ ਰੂਪੀ ਜੋ ਰਾਜ ਤਖਤ ਦੇ ਉੱਤੇ ਬਿਠਾ ਦੇਣਾ ਕਰੀਏ, ਫਿਰ ਵੀ ਕਹਿੰਦੇ ਅੰਤ ਨੂੰ ਉਹ ਮਾਇਆ ਰੂਪੀ ਜੋ ਚੱਕੀ ਜੋ ਚੱਟਣ ਵਾਸਤੇ ਹੀ ਜਾਂਦੇ ਹਨ।
ਸੱਪੈ ਦੁੱਧ ਪਿਆਲੀਐ ਵਿਹੁ ਮੁਖ ਹੋ ਸੱਟੈ।
ਤੇ ਜਿਵੇਂ ਸੱਪ ਨੂੰ ਦੁੱਧ ਪਿਆਈਏ ਤਾਂ ਫਿਰ ਵੀ ਕਹਿੰਦੇ ਉਹ ਆਪਣੇ ਮੂੰਹ ਦੇ ਵਿੱਚੋਂ ਜੋ ਜ਼ਹਿਰ ਹੈ ਉਹੀ ਸੁੱਟਦਾ ਹੈ। ਇਸੇ ਤਰ੍ਹਾਂ ਕਹਿੰਦੇ ਸੱਪਾਂ ਦੀ ਨਿਆਈ ਜੇਕਰ ਵਿਕਾਰੀ ਪੁਰਸ਼ ਹਨ, ਜੇਕਰ ਉਹਨਾਂ ਨੂੰ ਨਿਸ਼ਕਾਮ ਕਰਮਾਂ ਰੂਪ ਕਹਿੰਦੇ ਦੁੱਧ ਪਿਆ ਦੇਣਾ ਕਰੀਏ, ਫਿਰ ਵੀ ਉਹਨਾਂ ਦੇ ਮੂੰਹ ਦੇ ਵਿੱਚੋਂ ਕਹਿੰਦੇ ਜੋ ਵਿਸ਼ੇ ਵਿਕਾਰਾਂ ਦਾ ਜੋ ਜ਼ਹਿਰ ਰੂਪੀ ਹੀ ਜੋ ਨਿਕਲਦੀ ਹੈ, ਉਹਨਾਂ ਦੇ ਕਹਿੰਦੇ ਅੰਦਰੋਂ ਜ਼ਹਿਰ ਹੀ ਨਿਕਲਦਾ ਹੈ।
ਪੱਥਰ ਪਾਣੀ ਰਖੀਐ ਮਨ ਹਠ ਨਾ ਘਟੈ।
ਤੇ ਜਿਵੇਂ ਪੱਥਰ ਨੂੰ ਪਾਣੀ ਦੇ ਵਿੱਚ ਰੱਖ ਦਈਏ ਤਾਂ ਵੀ ਕਹਿੰਦੇ ਉਸ ਦੇ ਮਨ ਦੀ ਜੋ ਕਠੋਰਤਾ ਹੈ, ਉਸ ਦਾ ਜੋ ਹੱਠ ਉਹ ਨਹੀਂ ਘਟਦਾ। ਇਸੇ ਪ੍ਰਕਾਰ ਕਹਿੰਦੇ ਪੱਥਰ ਦੀ ਨਿਆਈ ਜੋ ਕਠੋਰ ਚਿੱਤ ਵਾਲੇ ਜੋ ਪੁਰਸ਼ ਹਨ, ਉਹਨਾਂ ਦੇ ਅੰਦਰ ਕਹਿੰਦੇ ਗਿਆਨ ਰੂਪੀ ਪਾਣੀ ਵੀ ਕਹਿੰਦੇ ਰੱਖ ਦੇਣਾ ਕਰੀਏ, ਉਹਨਾਂ ਦਾ ਮਨ ਜੋ ਹੈ ਉਸ ਹੱਠ ਨਹੀਂ ਘਟਦਾ। ਉਹਨਾਂ ਦੇ ਮਨ ਦੇ ਵਿੱਚੋਂ ਜੋ ਕ੍ਰੋਧ ਰੂਪ ਜੋ ਅਗਨੀ ਉਹਨਾਂ ਦੇ ਮਨ ਦੇ ਅੰਦਰੋਂ ਨਹੀਂ ਨਿਕਲਦੀ।
ਚੋਆ ਚੰਦਨ ਪਰਹਰੈ ਖਰ ਖੇਹ ਪਲਟੈ।
ਤੇ ਜਿਸ ਪ੍ਰਕਾਰ ਕਹਿੰਦੇ ਜੋ ਖਰ ਖੋਦੇ ਨੂੰ ਕਹਿੰਦੇ ਹਨ, ਅਤਰ ਅਤੇ ਚੰਦਨ ਦਾ ਜੋ ਅਤਰ ਲਾ ਦਈਏ ਉਸ ਨੂੰ, ਫਿਰ ਵੀ ਕਹਿੰਦੇ ਉਹ ਇੰਨਾ ਤਿਆਗ ਕੇ ਕਹਿੰਦੇ ਮਿੱਟੀ ਦੇ ਵਿੱਚ ਹੀ ਲੇਟੇ ਮਾਰਦਾ। ਇਸ ਪ੍ਰਕਾਰ ਕਹਿੰਦੇ ਇਸ ਖਰ ਦੀ ਨਿਆਈ ਮਨਮੁਖ ਨੂੰ ਵੀ ਕਹਿੰਦੇ ਚੋਆ ਚੰਦਨ ਦੀ ਨਿਆਈ ਵੈਰਾਗ ਰੂਪ ਬਚਨ ਸੁਣਾਉਣਾ ਕਰੀਏ ਤਾਂ ਵੀ ਕਹਿੰਦੇ ਉਹ ਵਿਸ਼ੇ ਵਿਕਾਰਾਂ ਦੀ ਖੇਹ ਆਪਣੇ ਉੱਪਰ ਪਾ ਹੀ ਲੈਂਦਾ ਹੈ।
ਤਿਉ ਨਿੰਦਕ ਪਰ ਨਿੰਦਿਹੁ ਹਟ ਮੂਲ ਨ ਹਟੈ।
ਤੇ ਐਵੇਂ ਹੀ ਕਹਿੰਦੇ ਜੋ ਨਿੰਦਿਆ ਕਰਨ ਵਾਲਾ ਤੇ ਪਰਾਈ ਨਿੰਦਿਆ ਕਰਨ ਵਾਲਾ ਜੋ ਜਿੱਦੀ ਸੁਭਾਅ ਤੋਂ ਕਹਿੰਦੇ ਬਿਲਕੁਲ ਵੀ ਕਹਿੰਦੇ ਨਹੀਂ ਹਟਦਾ, ਆ ਜੋ ਆਪਣਾ ਆਪ ਨਿੰਦਿਆ ਵਾਲਾ ਸੁਭਾਅ ਹੈ ਉਹ ਨਹੀਂ ਛੱਡਦਾ।
ਆਪਣ ਹੱਥੀਂ ਆਪਣੀ ਜੜ ਆਪ ਉਪਟੈ।
ਇਸ ਪ੍ਰਕਾਰ ਕਹਿੰਦੇ ਜੋ ਨਿੰਦਕ ਪੁਰਸ਼ ਹਨ ਉਹ ਆਪਣੇ ਹੱਥੀਂ ਆਪਣੀ ਜੋ ਜੀਵਨ ਦੀ ਜੋ ਸ਼ਰਧਾ ਰੂਪੀ ਜੋ ਜੜ ਹੈ ਉਹ ਆਪ ਹੀ ਪੱਟ ਲੈਂਦੇ ਹਨ।
ਪਉੜੀ ਕਉ ਕਪੂਰ ਨਾ ਚਖਈ ਦੁਰਗੰਧ ਸੁਖਾਵੈ।
ਦੇ ਜਿਵੇਂ ਕਾਂ ਅੱਗੇ ਕਹਿੰਦੇ ਕੋਈ ਮੁਸ਼ਕ ਕਪੂਰ ਜੋ ਕਪੂਰ ਦੀਆਂ ਜੋ ਟਿੱਕੀਆਂ ਰੱਖ ਦੇਣਾ ਕਰੀਏ ਉਹ ਚੱਖਦਾ ਨਹੀਂ ਹੈ। ਇਉਂ ਹੀ ਕਹਿੰਦੇ ਵਿਸ਼ਟਾ ਆਦਿਕ ਭੈੜੀ ਜੋ ਵਾਸ਼ਨਾ ਕਹਿੰਦੇ ਉਸ ਨੂੰ ਜੋ ਚੰਗੀ ਲੱਗਦੀ ਹੈ, ਉਹ ਕਹਿੰਦੇ ਕਾਂ ਦੀ ਨਿਆਈ ਕਹਿੰਦੇ ਜੋ ਸਾਤਕ ਪੁਰਸ਼ਾਂ ਨੂੰ ਜੋ ਬ੍ਰਹਮ ਗਿਆਨ ਦਾ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਨੂੰ ਜੋ ਪਰਾਈ ਜੋ ਨਿੰਦਿਆ ਹੀ ਕਰਨੀ ਜੋ ਚੰਗੀ ਲੱਗਦੀ ਹੈ।
ਹਾਥੀ ਨੀਰ ਨੁਹਾਲੀਐ ਸਿਰ ਛਾਰ ਉਡਾਵੈ।
ਇਸੇ ਤਰ੍ਹਾਂ ਕਹਿੰਦੇ ਹਾਥੀਆਂ ਨੂੰ ਕਹਿੰਦੇ ਜੋ ਪਾਣੀ ਦੇ ਨਾਲ ਨਵਾ ਦੇਣਾ ਕਰੀਏ ਫਿਰ ਵੀ ਸਰੀਰ ਦੇ ਉੱਪਰ ਕਹਿੰਦੇ ਉਹ ਸਵਾਹ ਹੀ ਉਡਾਉਂਦੇ ਹਨ, ਘੱਟਾ ਮਿੱਟੀ ਹੀ ਉਡਾਉਂਦੇ ਹਨ। ਇਸੇ ਤਰ੍ਹਾਂ ਕਹਿੰਦੇ ਹਾਥੀ ਦੀ ਨਿਆਈ ਜੋ ਹੰਕਾਰੀ ਪੁਰਸ਼ ਹਨ ਉਹਨਾਂ ਨੂੰ ਜੇ ਕਿਤੇ ਕੋਈ ਨਿਸ਼ਕਾਮਤਾ ਰੂਪੀ ਜੋ ਪਾਣੀ ਦੇ ਨਾਲ ਇਸ਼ਨਾਨ ਵੀ ਕਰਵਾ ਦਈਏ ਫਿਰ ਵੀ ਕਹਿੰਦੇ ਹੰਕਾਰ ਰੂਪੀ ਜੋ ਸਵਾਹ ਹੈ ਉਹ ਆਪਣੇ ਸਿਰ ਦੇ ਉੱਪਰ ਉਹ ਪਵਾ ਹੀ ਲੈਂਦੇ ਹਨ।
ਤੁਮੇ ਅੰਮ੍ਰਿਤ ਸਿੰਜੀਐ ਕੁੜਤ ਨ ਜਾਵੈ।
ਤੇ ਜਿਵੇਂ ਤੁੰਮੇ ਨੂੰ ਕਹਿੰਦੇ ਅੰਮ੍ਰਿਤ ਦੇ ਨਾਲ ਸਿੰਜਣਾ ਕਰੀਏ ਫਿਰ ਵੀ ਕਹਿੰਦੇ ਉਸ ਦੀ ਜੋ ਕੜੱਤਣ ਹੈ ਨਹੀਂ ਜਾਂਦੀ। ਇਵੇਂ ਕਹਿੰਦੇ ਤੁੰਮੇ ਦੀ ਨਿਆਈ ਜੋ ਕੌੜੇ ਮਨੁੱਖ ਹਨ ਉਹਨਾਂ ਦੇ ਅੰਦਰੋਂ ਜੋ ਅੰਮ੍ਰਿਤ ਰੂਪ ਜੋ ਗਿਆਨ ਦੇ ਜੋ ਬਚਨ ਵੀ ਉਹਨਾਂ ਨੂੰ ਸੁਣਾ ਦੇਣਾ ਕਰੀਏ, ਉਹਨਾਂ ਦੇ ਅੰਦਰੋਂ ਜੋ ਵਿਸ਼ੇ ਵਿਕਾਰਾਂ ਦੀ ਰੂਪ ਜੋ ਕੜੱਤਣ ਹੈ ਉਹਨਾਂ ਦੇ ਹਿਰਦੇ ਦੇ ਅੰਦਰੋਂ ਜੋ ਕੌੜਾਪਣ ਉਹ ਨਹੀਂ ਜਾਂਦਾ।
ਸਿੰਮਲ ਰੁਖ ਸਰੇਵੀਐ ਫਲ ਹੱਥ ਨ ਆਵੈ।
ਫਿਰ ਕਹਿੰਦੇ ਜਿਸ ਪ੍ਰਕਾਰ ਜੋ ਸਿੰਮਲ ਜੋ ਬ੍ਰਿਛ ਦੀ ਕਿੰਨੀ ਵੀ ਕਹਿੰਦੇ ਜੋ ਟਹਿਲ ਕਰੀਏ ਫਿਰ ਵੀ ਉਸ ਤੋਂ ਕੋਈ ਫਲ ਪ੍ਰਾਪਤ ਨਹੀਂ ਹੁੰਦਾ, ਹੱਥ ਦੇ ਵਿੱਚ ਕੋਈ ਫਲ ਨਹੀਂ ਆਉਂਦਾ। ਇਸ ਪ੍ਰਕਾਰ ਕਹਿੰਦੇ ਜੋ ਸਿੰਮਲ ਰੂਪ ਹੰਕਾਰੀ ਜੋ ਪੁਰਸ਼ ਹਨ ਉਹਨਾਂ ਨੂੰ ਚਾਹੇ ਕਿਤਨਾ ਵੀ ਕਹਿੰਦੇ ਉਹਨਾਂ ਦੀ ਸੇਵਾ ਕਰ ਲਈਏ, ਉਹਨਾਂ ਨੂੰ ਗਿਆਨ ਦੀਆਂ ਗੱਲਾਂ ਸੁਣਾ ਲਈਏ, ਫਿਰ ਵੀ ਜੋ ਬ੍ਰਹਮ ਰੂਪੀ ਜੋ ਗਿਆਨ ਦਾ ਫਲ ਉਹਨਾਂ ਦੇ ਕੋਲੋਂ ਪ੍ਰਾਪਤ ਨਹੀਂ ਹੁੰਦਾ।
ਨਿੰਦਕ ਨਾਮ ਵਿਹੁਣਿਆ ਸਤਸੰਗ ਨਾ ਭਾਵੈ।
ਇਸੇ ਤਰ੍ਹਾਂ ਕਹਿੰਦੇ ਜਿਹੜੇ ਪੁਰਖ ਨਿੰਦਕ ਪਰਮੇਸ਼ਰ ਦੇ ਨਾਮ ਤੋਂ ਵਾਂਝੇ ਹਨ ਤੇ ਉਹਨਾਂ ਨੂੰ ਸਤ ਸੰਗਤ ਚੰਗੀ ਨਹੀਂ ਲੱਗਦੀ।
ਅੰਨਾ ਆਗੂ ਜੇਥੀਐ ਸਭ ਸਾਤ ਸੁਹਾ ਮੁਹਾਵੈ।
ਤੇ ਜੇਕਰ ਕਿਸੇ ਅੰਨੇ ਮਨੁੱਖ ਨੂੰ ਕਹਿੰਦੇ ਆਗੂ ਬਣਾ ਕੇ ਅੱਗੇ ਲਾ ਦਈਏ ਤੇ ਉਹ ਉੱਜੜ ਰਸਤੇ ਤੇ ਪਾ ਕੇ ਸਾਰਿਆਂ ਦਾ ਜੋ ਸਾਥ ਹੈ ਉਹ ਲੁਟਾ ਦੇਵੇਗਾ। ਇਸ ਪ੍ਰਕਾਰ ਜੋ ਕਹਿੰਦੇ ਵਿਵੇਕ ਵੈਰਾਗ ਰੂਪੀ ਨੇਤਰਾਂ ਤੋਂ ਹੀਣੇ ਹਨ। ਜੇਕਰ ਕਹਿੰਦੇ ਉਹਨਾਂ ਨੂੰ ਧਰਮ ਦਾ ਆਗੂ ਬਣਾ ਦਿੱਤਾ ਜਾਵੇ ਤੇ ਉਹ ਸਾਰੇ ਮਨੁੱਖਾਂ ਨੂੰ ਜੋ ਜਨਮ ਮਰਨ ਦੇ ਗੇੜ ਦੇ ਵਿੱਚ ਹੀ ਪਾ ਦੇਣਗੇ।
ਪੌੜੀ। ਪੌੜੀ। ਲਸਣ ਲੁਕਾਇਆ ਨਾ ਲੁਕੈ ਬਹਿ ਖਾਜੇ ਕੂਣੈ।
ਦੇ ਜੇਕਰ ਕੋਈ ਖੂੰਜੇ ਦੇ ਵਿੱਚ ਬੈਠ ਕੇ ਜੋ ਲਸਣ ਛਕਦਾ ਹੈ, ਖਾਂਦਾ ਹੈ, ਉਸ ਦੀ ਜੋ ਵਾਸ਼ਨਾ ਕਹਿੰਦੇ ਲੁਕਾਇਆ ਲੁਕਦੀ ਨਹੀਂ। ਇਸ ਪ੍ਰਕਾਰ ਕਹਿੰਦੇ ਜੋ ਵਿਕਾਰੀ ਜੋ ਪੁਰਸ਼ ਹਨ ਉਹ ਲੁਕ ਛਿਪ ਕੇ ਜੋ ਵਿਕਾਰ ਨੂੰ ਕਮਾਉਂਦੇ ਹਨ, ਫਿਰ ਵੀ ਕਹਿੰਦੇ ਉਹਨਾਂ ਦਾ ਲੁਕਾਇਆ ਹੋਇਆ ਜੋ ਵਿਕਾਰ ਹੈ ਲੁਕਦਾ ਨਹੀਂ, ਅੰਤ ਸਮੇਂ ਨੂੰ ਉਹ ਪ੍ਰਗਟ ਹੋ ਜਾਂਦਾ ਹੈ।
ਕਾਲਾ ਕੰਬਲ ਉਜਲਾ ਕਿਉ ਹੋਏ ਸਬੂਣੈ।
ਤੇ ਜੇਕਰ ਜੋ ਕਾਲੇ ਕੰਬਲ ਨੂੰ ਕਹਿੰਦੇ ਸਾਬਣ ਲਾ ਕੇ ਧੋਣਾ ਕਰੀਏ, ਚਿੱਟਾ ਕਰਨਾ ਚਾਹੀਏ, ਕਦੇ ਵੀ ਉਹ ਜੋ ਚਿੱਟਾ ਨਹੀਂ ਹੋ ਸਕਦਾ। ਇਸ ਪ੍ਰਕਾਰ ਕਹਿੰਦੇ ਉਸ ਕਾਲੇ ਕੰਬਲ ਦੀ ਨਿਆਈ ਜੋ ਮਨ ਹੈ ਉਹ ਕਹਿੰਦੇ ਕਦੇ ਵੇਦ ਸ਼ਾਸਤਰਾਂ ਦੇ ਗਿਆਨ ਰੂਪੀ ਸਾਬਣ ਦੇ ਨਾਲ ਉਜਲਾ ਨਹੀਂ ਹੋ ਸਕਦਾ।
ਡੇਮੂ ਖੱਕਰ ਜੋ ਹੈ ਡਿਸੇ ਮੋਹਿ ਸੁਣੈ।
ਤੇ ਜਿਵੇਂ ਕਹਿੰਦੇ ਡੂਮਣਿਆਂ ਦੇ ਖੱਖਰ ਨੂੰ ਕਹਿੰਦੇ ਜਿਹੜਾ ਵੀ ਛੂੰਹਦਾ ਹੈ ਉਸ ਦਾ ਜੋ ਮੂੰਹ ਹੈ ਉਹ ਸੁੱਜ ਜਾਂਦਾ ਹੈ। ਇਸੇ ਤਰ੍ਹਾਂ ਕਹਿੰਦੇ ਡੂਮਣਿਆਂ ਦੀ ਨਿਆਈ ਜੋ ਕੁਸੰਗੀ ਜੋ ਪੁਰਸ਼ ਹੈ ਉਹ ਸੰਗਤ ਨੂੰ ਕਹਿੰਦੇ ਜਦੋਂ ਮੂੰਹ ਲਾਉਂਦਾ ਹੈ ਉਸ ਦਾ ਮੂੰਹ ਅਭਿਮਾਨ ਦੇ ਨਾਲ ਜੋ ਸੁੱਜ ਜਾਂਦਾ ਹੈ।
ਕਿਤੈ ਕੰਮ ਨਾ ਆਵਈ ਲਾਵਣ ਬਿਨ ਲੂਣੈ।
ਤੇ ਜੇਕਰ ਕਿਸੇ ਦੀ ਜੋ ਸਲੂਣੀ ਜੋ ਚੀਜ਼ ਹੈ ਲੂਣ ਦੇ ਵਾਲੀ ਨਾ ਪਾਈਏ ਤੇ ਉਹ ਲੂਣ ਤੋਂ ਬਿਨਾਂ ਕਹਿੰਦੇ ਉਹ ਕਿਸੇ ਵੀ ਕੰਮ ਨਹੀਂ ਆਉਂਦੀ। ਜੇਕਰ ਕਹਿੰਦੇ ਲੂਣ ਵਾਲੇ ਪਦਾਰਥ ਦੇ ਵਿੱਚ ਲੂਣ ਹੀ ਨਾ ਪਾਇਆ ਜਾਵੇ ਤਾਂ ਉਹ ਕੰਮ ਨਹੀਂ ਆਉਂਦੀ। ਤੇ ਇਸੇ ਤਰ੍ਹਾਂ ਕਹਿੰਦੇ ਜਿਨ੍ਹਾਂ ਦੇ ਜੀਵਨ ਦੇ ਅੰਦਰ ਜੋ ਪ੍ਰੇਮ ਰੂਪੀ ਜੋ ਲੂਣ ਨਹੀਂ ਹੈ, ਭਾਵ ਉਹਨਾਂ ਦੇ ਕੋਲ ਕੋਈ ਵੇਦ ਸ਼ਾਸਤਰਾਂ ਦਾ ਗਿਆਨ ਨਹੀਂ ਹੈ, ਪਰ ਪ੍ਰੇਮ ਰੂਪੀ ਲੂਣ ਤੋਂ ਬਿਨਾਂ ਕਹਿੰਦੇ ਉਹਨਾਂ ਦਾ ਜੋ ਜੀਵਨ ਹੈ ਉਹ ਕਿਸੇ ਕੰਮ ਨਹੀਂ ਹੈ।
ਹਲਤ ਪਲਤ ਸੁਖ ਨਾ ਲਹੈ ਦੁਖੀਆ ਸਿਰ ਝੁਣੈ।
ਇਸੇ ਤਰ੍ਹਾਂ ਕਹਿੰਦੇ ਜੋ ਨਿੰਦਕ ਪੁਰਸ਼ਾਂ ਨੇ ਜੋ ਪਰਮਾਤਮਾ ਦੇ ਨਾਮ ਨੂੰ ਜੋ ਵਿਸਾਰ ਦਿੱਤਾ ਹੈ ਤੇ ਉਹ ਸੰਸਾਰ ਦੇ ਅੰਦਰ ਜੋ ਗੁਰੂ ਦੇ ਗਿਆਨ ਤੋਂ ਵਾਂਝੇ ਹਨ।
ਹਲਤ ਪਲਤ ਸੁਖ ਨਾ ਲਹੈ ਦੁਖੀਆ ਸਿਰ ਝੂਣੈ।
ਤੇ ਐਸੇ ਜੋ ਪੁਰਖ ਹਨ ਤੇ ਲੋਕ ਦੇ ਵਿੱਚ ਕਹਿੰਦੇ ਉਹਨਾਂ ਦਾ ਜੋ ਪਰਲੋਕ ਦੇ ਵਿੱਚ ਉਹ ਸੁੱਖ ਲੈਂਦੇ ਹਨ। ਦੁਖੀਆ ਸਿਰ ਝੂਣਾ, ਹਰ ਸਮੇਂ ਕਹਿੰਦੇ ਉਹ ਦੁਖੀ ਰਹਿੰਦੇ ਹਨ, ਉਹਨਾਂ ਦੇ ਸਿਰ ਜੋ ਝੂਰਦੇ ਰਹਿੰਦੇ ਹਨ।
ਡਾਇਣ ਮਾਣਸ ਖਾਵਣੀ ਪੁੱਤ ਬੁਰਾ ਨਾ ਮੰਗੈ।
ਨੇ ਜਿਵੇਂ ਡਾਇਣ ਮਨੁੱਖਾਂ ਨੂੰ ਕਹਿੰਦੇ ਖਾ ਜਾਂਦੀ ਹੈ ਤੇ ਲੋਕਾਂ ਦੇ ਬੱਚਿਆਂ ਦੇ ਜੋ ਕਾਲਜੇ ਹੈ ਉਹ ਕੱਢ ਕੇ ਖਾ ਜਾਂਦੀ ਹੈ, ਉਹ ਕਦੇ ਵੀ ਕਹਿੰਦੇ ਪੁੱਤਰ ਦਾ ਬੁਰਾ ਨਹੀਂ ਮੰਗਦੀ। ਇਸ ਪ੍ਰਕਾਰ ਕਹਿੰਦੇ ਜੋ ਡਾਇਣ ਦੀ ਨਿਆਈਂ ਜੋ ਨਿੰਦਕ ਲੋਕ ਹਨ, ਲੋਕਾਂ ਦਾ ਅਪਮਾਨ ਕਰਨ ਰੂਪ ਕਹਿੰਦੇ ਕਾਲਜੇ ਨੂੰ ਖਾਂਦੇ ਹਨ ਕੱਢ ਕੇ। ਜੇਕਰ ਉਹ ਸਰਕਾਰੀ ਅਹੁਦੇ 'ਤੇ ਕਹਿੰਦੇ ਉਹ ਚਲੇ ਜਾਣ ਤਾਂ ਉਹ ਲੋਕਾਂ ਦਾ ਜੋ ਧਨ ਖਾਂਦੇ ਹਨ, ਪਰ ਗੁਰੂ ਘਰ ਦੇ ਧਨ ਤੋਂ ਵੀ ਉਹ ਕਹਿੰਦੇ ਸੰਗਦੇ ਨਹੀਂ ਖਾਣ ਵੇਲੇ।
ਵੱਡਾ ਵਿਕਰਮੀ ਆਖੀਐ ਧੀ ਭੈਣ ਹੋ ਸੰਗੈ।
ਤੇ ਉਹਨਾਂ ਨੂੰ ਵੱਡਾ ਜੋ ਕਰਮ ਬੇਕਰਮੀ ਭੈੜੇ ਕਰਮ ਵਾਲਾ ਆਖਿਆ ਜਾਂਦਾ ਹੈ, ਜਿਹੜਾ ਕਹਿੰਦੇ ਆਪਣੀ ਧੀ ਅਤੇ ਭੈਣ ਦੇ ਕੋਲੋਂ ਭੈੜੇ ਕਰਮ ਕਰਨ ਲੱਗੇ ਸੰਗਦਾ ਨਹੀਂ ਹੈ। ਇਸੇ ਤਰ੍ਹਾਂ ਕਹਿੰਦੇ ਕੋਈ ਚੰਗੇ ਕਰਮਾਂ ਤੋਂ ਰਹਿਤ ਹੋਵੇ, ਜੋ ਆਪਣੀ ਬੁੱਧ ਰੂਪੀ ਜੋ ਧੀ ਭੈਣ ਤੋਂ ਸੰਕੋਚ ਕਰਦਾ ਹੈ, ਭਾਵ ਕੋਈ ਵੱਡਾ ਹੀ ਪਾਪ ਚਿਤਵਨ ਤੋਂ ਡਰਦਾ ਹੈ, ਤੇ ਇਸੇ ਕਰਕੇ ਕਹਿੰਦੇ ਉਹ ਜੰਮਣ ਮਰਨ ਦੇ ਦੁੱਖ ਦੇ ਵਿੱਚ ਪੈ ਜਾਂਦਾ ਹੈ।
ਰਾਜੇ ਧੋਹ ਕਮਾਉਂਦੇ ਰਹਿਬਾਰ ਸੁਰੰਗੈ।
ਜੇ ਜਿਵੇਂ ਰਾਜਾ ਜੋ ਰਾਜੇ ਹਨ ਆਪਸ ਦੇ ਵਿੱਚ ਕਹਿੰਦੇ ਧਰੋਹ ਨੂੰ ਕਮਾਉਂਦੇ ਹਨ, ਤੇ ਪਰ ਜੋ ਵਿਚੋਲੇ ਹਮੇਸ਼ਾ ਕਹਿੰਦੇ ਸ਼੍ਰੇਸ਼ਟ ਰੰਗ ਦੇ ਵਿੱਚ ਰਹਿੰਦੇ ਹਨ, ਕਿਉਂਕਿ ਇਹਨਾਂ ਦਾ ਜੋ ਕੰਮ ਹੈ ਇੱਕ ਦੂਜੇ ਤੱਕ ਸੁਨੇਹਾ ਨੂੰ ਪਹੁੰਚਾਉਣ ਦਾ ਹੁੰਦਾ ਹੈ, ਜਿਸ ਕਰਕੇ ਕੋਈ ਵੀ ਕਹਿੰਦੇ ਕੁਝ ਨਹੀਂ ਕਹਿੰਦਾ। ਇਸ ਪ੍ਰਕਾਰ ਕਹਿੰਦੇ ਜੋ ਮਨ ਦਾ ਜੋ ਸੁਭਾਅ ਹੈ ਉਹ ਸਾਰਿਆਂ ਦੇ ਨਾਲ ਧੋਖੇਬਾਜ਼ੀ ਕਰਦਾ ਹੈ, ਪਰ ਉਸ ਨੂੰ ਕਹਿੰਦੇ ਜੋ ਧਰਮ ਰੂਪ ਵਿਚੋਲੇ ਦੇ ਨਾਲ ਜੋ ਵੈਰ ਉਹ ਨਹੀਂ ਕਰਨਾ ਚਾਹੀਦਾ।
ਬੱਜਰ ਪਾਪ ਨਾ ਉਤਰਨ ਜਾਇ ਕੀਚ ਨ ਗੰਗੈ।
ਤੇ ਜਿਹੜੇ ਲੋਕ ਗੰਗਾ ਤੇ ਜਾ ਕੇ ਜੋ ਮਹਾ ਪਾਪ ਕਰਦੇ ਹਨ, ਉਹ ਕਦੇ ਵੀ ਉਸ ਪਾਪ ਨੂੰ ਉਤਾਰ ਨਹੀਂ ਸਕਦੇ। ਇਸੇ ਤਰ੍ਹਾਂ ਕਹਿੰਦੇ ਸਾਧ ਸੰਗਤ ਦੇ ਵਿੱਚ ਕੀਤੇ ਹੋਏ ਜੋ ਵਿਕਾਰੀ ਕਰਮਾਂ ਦਾ ਜੋ ਪਾਪ ਹੈ ਉਹ ਕਦੇ ਨਹੀਂ ਉਤਰ ਸਕਦਾ।
ਥਰ ਹਰ ਕੰਬੈ ਨਰਕ ਜਮ ਸੁਣ ਨਿੰਦਕ ਡੰਗੈ।
ਤੇ ਜੋ ਨਿੰਦਕਾਂ ਦੇ ਵੱਲੋਂ ਡੰਗੇ ਜਾਣ ਬਾਰੇ ਸੁਣ ਕੇ ਨਿੰਦਕਾਂ ਦੇ ਜਮ ਵੀ ਕਹਿੰਦੇ ਥਰ ਥਰ ਕੇ ਕੰਬਦੇ ਹਨ।
ਨਿੰਦਾ ਭਲੀ ਨਾ ਕਿਸੈ ਦੀ ਗੁਰ ਨਿੰਦ ਕੁਢੰਗੈ।
ਤੇ ਨਿੰਦਿਆ ਤਾਂ ਕਹਿੰਦੇ ਕਿਸੇ ਦੀ ਵੀ ਨਹੀਂ ਕਰਨੀ ਚੰਗੀ। ਕਹਿੰਦੇ ਗੁਰੂ ਦੀ ਨਿੰਦਿਆ ਕਰਨੀ ਤਾਂ ਬਹੁਤ ਵੱਡਾ ਕੋਈ ਖੋਟਾ ਕਰਮ ਹੈ।
ਨਿੰਦਾ ਕਰ ਹਰਣਾਖਸੈ ਵੇਮੁਖ ਫਲ ਵਟੈ।
ਤੇ ਹਰਨਾਕਸ ਨੇ ਜੋ ਨਰਾਇਣ ਦੀ ਜੋ ਨਿੰਦਿਆ ਕਰਕੇ ਜੋ ਫਲ ਪ੍ਰਾਪਤ ਕੀਤਾ ਸੀ, ਤੇ ਉਸ ਨੂੰ ਭਗਵਾਨ ਵਿਸ਼ਨੂੰ ਜੀ ਨੇ ਕਹਿੰਦੇ ਜੋ ਨਰਸਿੰਘ ਦਾ ਰੂਪ ਧਾਰ ਕਰਕੇ ਉਸ ਨੂੰ ਕਹਿੰਦੇ ਨੂੰਹਾਂ ਦੇ ਨਾਲ ਜੋ ਸੀ ਪਾੜ ਦਿੱਤਾ ਸੀ, ਭਾਵ ਮਾਰ ਦਿੱਤਾ ਸੀ।
ਲੰਕ ਲੁਟਾਈ ਰਾਵਣੈ ਮਸਤਕ ਦਸ ਕੱਟੈ।
ਤੇ ਰਾਵਣ ਨੇ ਜਦੋਂ ਰਾਮਚੰਦਰ ਜੀ ਨੂੰ ਨਿੰਦਿਆ ਕੀਤੀ ਸੀ ਕਰਕੇ ਜੋ ਸਾਰੀ ਜੋ ਲੰਕਾ ਸੀ ਉਹ ਲੁਟਾ ਕੇ ਜੋ ਸਿਰ ਵੀ ਕਟਵਾ ਲਿਆ ਸੀ।
ਕੰਸ ਗਿਆ ਸਣ ਲਸਕਰੈ ਸਭ ਦੈਤ ਸੰਘਟੈ।
ਇਸੇ ਤਰ੍ਹਾਂ ਕਹਿੰਦੇ ਕੰਸ ਨੇ ਵੀ ਆਪਣੀ ਫੌਜ ਸਣੇ ਕ੍ਰਿਸ਼ਨ ਜੀ ਨੂੰ ਮਾਰਨ ਗਿਆ ਸੀ, ਪਰ ਕਹਿੰਦੇ ਆਪਣੇ ਜੋ ਸਾਰੇ ਦੈਂਤਾਂ ਸਮੇਤ ਉਹ ਜੋ ਨਾਸ਼ ਹੋ ਗਿਆ ਸੀ, ਕਿਉਂਕਿ ਕੰਸ ਨੇ ਕਹਿੰਦੇ ਵਾਸਦੇਵ ਜੋ ਕ੍ਰਿਸ਼ਨ ਤੇ ਆਪਣੇ ਪਿਤਾ ਦੀ ਜੋ ਨਿੰਦਿਆ ਉਸ ਉਦੋਂ ਕੀਤੀ ਸੀ।
ਵੰਸ ਗਵਾਇਆ ਕੈਰਵਾਂ ਖੂਹਣ ਲਖ ਫਟੈ।
ਤੇ ਜੋ ਕੈਰਵਾਂ ਨੇ ਇਹ ਆਪਣੇ ਗੁਰੂ ਦੀ ਨਿੰਦਿਆ ਕਰਕੇ ਤੇ ਆਪਣੀ ਜੋ ਸਾਰੀ ਜੋ ਵੰਸ਼ ਸੀ, ਕੁਲ ਸੀ, ਉਹ ਗਵਾ ਲਈ ਸੀ। ਆਪਣੀਆਂ ਲੱਖਾਂ ਕਹਿੰਦੇ ਇਹਨਾਂ ਨੇ ਖੂਹਣੀਆਂ, ਭਾਵ ਬੇਅੰਤ ਜੋ ਫੌਜਾਂ ਸੀ ਉਹ ਖਤਮ ਕਰ ਲਈਆਂ ਸਨ।
ਦੰਤ ਬਕੱਤਰ ਸਿਸਪਾਲ ਦੇ ਦੰਦ ਹੋਏ ਖਟੈ।
ਤੇ ਜੋ ਦੰਤ ਜੋ ਬਕੱਤਰ ਤੇ ਜੋ ਸਿਸਪਾਲ, ਇਹ ਦੋਵੇਂ ਕਹਿੰਦੇ ਕ੍ਰਿਸ਼ਨ ਜੀ ਦੇ ਨਾਲ ਜੰਗ ਕਰਨ ਆਏ ਸਨ। ਇਹਨਾਂ ਨੇ ਵੀ ਕਹਿੰਦੇ ਜੋ ਦੰਦ ਜੋ ਖੱਟੇ ਹੋਏ ਸਨ, ਭਾਵ ਕ੍ਰਿਸ਼ਨ ਜੀ ਨੇ ਇਹਨਾਂ ਦੋਵਾਂ ਦੇ ਜੋ ਸਿਰ ਵੱਢ ਦਿੱਤੇ ਸਨ।
ਨਿੰਦਾ ਕੋਇ ਨਾ ਸਿਝਿਓ ਇਉ ਵੇਦ ਉਘਟੈ।
ਇਸੇ ਤਰ੍ਹਾਂ ਕਹਿੰਦੇ ਜੋ ਵੇਦ ਜੋ ਧਾਰਮਿਕ ਜੋ ਗ੍ਰੰਥ ਵੀ ਕਹਿੰਦੇ ਇਹ ਪ੍ਰਗਟ ਕਰਦੇ ਹਨ ਕਿ ਨਿੰਦਾ ਕਰਨ ਵਾਲਾ ਜੋ ਕੋਈ ਵੀ ਜ਼ਿੰਦਗੀ ਦੇ ਅੰਦਰ ਕਹਿੰਦੇ ਮੁਕਤ ਨਹੀਂ ਹੁੰਦਾ।
ਦੁਰਬਾਸੇ ਨੇ ਸਰਾਪ ਦੇ ਯਾਦੋ ਸਭ ਸਟੈ।
ਕਹਿੰਦੇ ਜਦੋਂ ਜਾਦਵਾਂ ਨੇ ਆਪਣੇ ਗੁਰੂ ਜੋ ਦੁਰਵਾਸਾ ਦੀ ਜਦੋਂ ਨਿੰਦਿਆ ਕੀਤੀ ਸੀ ਤਾਂ ਜੋ ਮਸ਼ਕਰੀਆਂ ਇਹ ਕਰਦੇ ਸਨ, ਤਾਂ ਦੁਰਵਾਸੇ ਰਿਸ਼ੀ ਨੇ ਜਦੋਂ ਇਹਨਾਂ ਨੂੰ ਸ਼ਰਾਪ ਦੇ ਕੇ ਤੇ ਸਾਰੇ ਜੋ ਜਾਦਵ ਸੀ ਉਹ ਉਜਾੜ ਦਿੱਤੇ ਸਨ। ਇਸ ਪ੍ਰਕਾਰ ਕਹਿੰਦੇ ਇਤਨੇ ਜੋ ਦ੍ਰਿਸ਼ਟਾਂਤ ਦੇਣ ਦਾ ਇਹੀ ਭਾਵ ਹੈ ਕਿ ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਨਿੰਦਿਆ ਕਰਨ ਵਾਲਾ ਜੋ ਮਨੁੱਖ ਹੈ ਉਹ ਕਦੇ ਸੁੱਖ ਨਹੀਂ ਪ੍ਰਾਪਤ ਕਰ ਸਕਦਾ, ਕਦੇ ਮੁਕਤੀ ਨਹੀਂ ਪ੍ਰਾਪਤ ਕਰ ਸਕਦਾ। ਜੋ ਮਨੁੱਖ ਨਿੰਦਿਆ ਕਰਦਾ ਹੈ। ਇੱਥੋਂ ਤੱਕ ਜੋ ਪੰਜ ਪੌੜੀਆਂ ਦੀ ਜੋ ਕਥਾ ਹੈ ਉਹ ਸੰਪੂਰਨ ਹੋਈ ਹੈ। ਅਗਲੀ ਜੋ ਕਥਾ ਹੈ ਆਉਣ ਵਾਲੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ।
ਇਤਨੀਆਂ ਕੁ ਵਿਚਾਰਾਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ ਯੋਗ ਹਨ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਨਿੰਦਾ ਕੋਇ ਨਾ ਸਿਝਿਓ,
ਇਉ ਵੇਦ ਕੋ ਟਟੈ,
ਦੁਰਬਾਸੇ ਨੇ ਸਰਾਪ ਦੇ, ਜਾਦਵ ਸਭ ਤਟੈ।
ਜਾਦਵ ਸਭ ਟਟੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।